ਕਰਨਾਟਕਾ ਦੀ ਰਾਜਧਾਨੀ ਬੈਂਗਲੁਰੂ ਤੋਂ ਇੱਕ ਬੇਹੱਦ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇੱਕ ਪਤੀ ਪਤਨੀ ਦੇ ਵਿੱਚ ਝਗੜਾ ਹੋਇਆ ਤੇ ਇਸ ਝਗੜੇ ਨੇ ਭਿਆਨਕ ਰੂਪ ਧਾਰਨ ਕਰ ਲਿਆ, ਜਿੱਥੇ ਕਿ ਪਤੀ ਦੇ ਵੱਲੋਂ ਪੈਸੇ ਸ਼ਰਾਬ ਲਈ ਮੰਗੇ ਜਾ ਰਹੇ ਸੀ ਪਤਨੀ ਦੇ ਕੋਲੋਂ। ਜਦ ਪਤਨੀ ਨੇ ਪੈਸੇ ਨਹੀਂ ਦਿੱਤੇ ਤਾਂ ਉਸ ਤੋਂ ਬਾਅਦ ਦੇਖੋ ਪਤੀ ਦੇ ਵੱਲੋਂ ਕੀ ਕੁਝ ਕੀਤਾ ਗਿਆ। ਕਿਸੇ ਵੀ ਤਰੀਕੇ ਨਾਲ ਪੈਸੇ ਤਾਂ ਪਤੀ ਨੇ ਇਕੱਠੇ ਕਰ ਲਏ, ਤਾਂ ਫਿਰ ਸ਼ਰਾਬ ਪੀਣ ਚਲਾ ਗਿਆ ਤੇ ਜਦੋਂ ਸ਼ਰਾਬ ਪੀ ਕੇ ਘਰ ਵਾਪਸ ਆਇਆ ਤਾਂ ਪਤੀ ਨੇ ਉੱਚੀ ਆਵਾਜ਼ ਦੇ ਉੱਤੇ ਗਾਣੇ ਲਗਾਏ ਹੋਏ ਸਨ, ਜਿਸ ਤੋਂ ਬਾਅਦ ਪਤਨੀ ਨੇ ਗਾਣਿਆਂ ਨੂੰ ਘੱਟ ਕਰਨ ਲਈ, ਆਵਾਜ਼ ਨੂੰ ਘੱਟ ਕਰਨ ਲਈ ਕਿਹਾ ਤਾਂ ਪਤੀ ਨੇ ਗੁੱਸੇ ਦੇ ਵਿੱਚ ਆ ਕੇ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ। ਪਤੀ ਪਤਨੀ ਦੇ ਵਿੱਚ ਜ਼ਿਆਦਾ ਤਕਰਾਰ ਵੱਧ ਗਈ ਕਿ ਇੰਨੇ ਦੇ ਵਿੱਚ ਗੁੱਸੇ ਦੇ ਵਿੱਚ ਆ ਕੇ ਪਤੀ ਦੇ ਵੱਲੋਂ ਜੋ ਹੈ ਇੱਕ ਵੱਡਾ ਕਾਂਡ ਕਰ ਦਿੱਤਾ। ਪਤੀ ਦੇ ਵੱਲੋਂ ਟਾਇਲਟ ਜਿਹੜਾ ਐਸਿਡ ਆ ਉਹ ਪਤਨੀ ਦੇ ਮੂੰਹ ਦੇ ਉੱਤੇ ਪਾ ਦਿੱਤਾ, ਜਿਸ ਤੋਂ ਬਾਅਦ ਉਹ ਪੂਰੀ ਤਰ੍ਹਾਂ ਝੁਲਸ ਗਈ। ਤਾਂ ਹਾਲਾਂਕਿ ਜਦੋਂ ਫਿਰ ਪਤਨੀ ਨੇ ਚੀਕ ਚਿਹਾੜਾ ਪਾਇਆ, ਰੌਲਾ ਪਾਇਆ, ਗੁਆਂਢੀਆਂ ਨੂੰ ਆਵਾਜ਼ਾਂ ਮਾਰੀਆਂ ਤਾਂ ਪਤੀ ਉੱਥੋਂ ਫਰਾਰ ਹੋ ਗਿਆ ਤੇ ਜਦੋਂ ਗੁਆਂਢੀ ਮੌਕੇ ਤੇ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਤੁਰੰਤ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਤੇ ਨਾਲ ਦੀ ਨਾਲ ਫਿਰ ਉਹ ਹਾਲਾਂਕਿ ਜਾਣਕਾਰੀ ਸਾਹਮਣੇ ਆਉਂਦੀ ਹੈ ਕਿ ਪਤਨੀ ਜਿਹੜੀ ਆ ਉਹ ਸੁਰੱਖਿਅਤ ਹੈ, ਯਾਨੀ ਕਿ ਉਸ ਦੀ ਜਾਨ ਬਚ ਚੁੱਕੀ ਹੈ, ਪਰ ਪੂਰੀ ਤਰ੍ਹਾਂ ਝੁਲਸ ਚੁੱਕੀ ਸੀਗੀ ਪਤਨੀ। ਤੇ ਆਖਰ ਦੇਖੋ ਸ਼ਰਾਬ ਦੇ ਲਈ ਪਹਿਲਾਂ ਤਾਂ ਪੈਸਿਆਂ ਲਈ ਲੜਾਈ ਕੀਤੀ, ਫਿਰ ਜਦ ਪੈਸੇ ਮਿਲੇ ਤਾਂ ਉਸ ਤੋਂ ਬਾਅਦ ਫਿਰ ਦੇਖੋ ਕਿਵੇਂ ਟਾਇਲਟ ਐਸਿਡ ਜਿਹੜਾ ਆਪਣੀ ਪਤਨੀ ਦੇ ਮੂੰਹ ਦੇ ਉੱਤੇ ਪਾ ਦਿੱਤਾ। ਬੇਹੱਦ ਹੀ ਦਿਲ ਨੂੰ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਬਹੁਤ ਹੀ ਇੱਕ ਭਿਆਨਕ ਖਬਰ ਸਾਹਮਣੇ ਆਈ ਹੈ। ਕਰਨਾਟਕਾ ਦੀ ਰਾਜਧਾਨੀ ਬੈਂਗਲੁਰੂ ਤੋਂ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਪਤੀ ਪਤਨੀ ਦੇ ਵਿੱਚ ਹੋਈ ਤਕਰਾਰ ਨੇ ਦੇਖੋ ਇੱਕ ਤਿੱਖਾ ਰੂਪ ਲੈ ਲਿਆ, ਯਾਨੀ ਕਿ ਇੱਕ ਬੇਹੱਦ ਹੀ ਭਿਆਨਕ ਮੰਜ਼ਰ ਬਣ ਗਿਆ ਤਬਾਹੀ ਵਾਲਾ ਉੱਥੇ ਤੇ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਵੱਡੀ ਤੇ ਅਹਿਮ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਇਸ ਨੂੰ ਸੁਣ ਕੇ, ਦੇਖ ਕੇ ਤੁਸੀਂ ਬਹੁਤ ਹੈਰਾਨ ਹੋਵੋਗੇ ਕਿ ਆਖਰ ਅੱਜ ਦੇ ਸਮੇਂ ਦੇ ਵਿੱਚ ਪਤੀ ਪਤਨੀ ਦਾ ਰਿਸ਼ਤਾ ਕਿਵੇਂ ਤਾਰ-ਤਾਰ ਹੋ ਗਿਆ। ਤਾਂ ਹਾਲਾਂਕਿ ਇਸ ਰਿਸ਼ਤੇ ਦੇ ਵਿੱਚ ਦੇਖੋ ਪਤੀ ਪਤਨੀ ਦੇ ਵਿੱਚ ਕਿਵੇਂ ਤਕਰਾਰ ਹੋਈ, ਫਿਰ ਉਸ ਤੋਂ ਬਾਅਦ ਉਸਨੇ ਇੱਕ ਭਿਆਨਕ ਖੌਫਨਾਕ ਮੰਜ਼ਰ ਨੂੰ ਧਾਰ ਲਿਆ। ਤਾਂ ਉੱਥੇ ਉਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ। ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਬਿਆਨਾਂ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਸਾਰੀ ਗੱਲ ਨੂੰ ਸਪਸ਼ਟ ਕੀਤਾ ਜਾਂਦਾ ਹੈ ਕਿ ਆਖਰ ਅਜਿਹੀ ਕੋਈ ਘਟਨਾ ਵਾਪਰੀ ਸੀ, ਜਿਸ ਤੋਂ ਬਾਅਦ ਫਿਰ ਹੁਣ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰਦੀ ਹੈ ਤੇ ਨਾਲ ਦੀ ਨਾਲ ਹੁਣ ਜੋ ਹੈ ਇਸ ਪੂਰੇ ਮਾਮਲੇ ਦੀ ਤਾਣਬੀਨ ਕਰਕੇ ਨਾਲ ਦੀ ਨਾਲ ਜਿਹੜਾ ਉੱਥੇ ਪਤੀ ਹੈ ਉਸ ਦੀ ਭਾਲ ਕੀਤੀ ਜਾ ਰਹੀ ਹੈ। ਪਰ ਵੱਡੀ ਘਟਨਾ ਵਾਪਰੀ ਹੈ ਕਿ ਦੇਖੋ ਕਿਸ ਤਰੀਕੇ ਦੇ ਨਾਲ ਇਹ ਅੰਜਾਮ ਦਿੱਤਾ, ਆਪਣੀ ਪਤਨੀ ਨੂੰ ਜੋ ਹੈ ਉਹਦੇ ਉੱਤੇ ਜੋ ਜਿਸ ਤਰੀਕੇ ਨਾਲ ਐਸਿਡ ਸੁੱਟਿਆ ਤੇ ਕਿਸ ਤਰੀਕੇ ਨਾਲ ਇਹ ਕਾਂਡ ਹੋਇਆ, ਤਾਂ ਬਹੁਤ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਵੱਡੀ ਖਬਰ ਹੈ, ਇਸ ਨੂੰ ਵਧੇਰੇ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਬਣਦਾ ਹੈ ਤਾਂ ਕਿ ਹੋਰ ਵੀ ਜਿਹੜੇ ਲੋਕ ਨੇ ਉਹ ਸਾਵਧਾਨ ਤੇ ਸੁਚੇਤ ਰਹਿਣ ਤੇ ਅਜਿਹੇ ਦਰਿੰਦੇ ਲੋਕਾਂ ਨੂੰ ਜਿਹੜੀ ਆ ਬਹੁਤ ਗੰਭੀਰ ਜਿਹੜੀ ਸਜ਼ਾ ਮਿਲਣੀ ਚਾਹੀਦੀ ਹੈ।